ਉਹ ਸੋਹੀ ਬਹੁਤ ਖੁਸ਼ ਹੈ।
ਛੜਾ ਰਹਿ ਕੇ।
ਹਾਂ, ਛੜਾ ਰਹਿ ਕੇ। ਮੁੰਡੇ ਕਹਿੰਦੇ ਬੱਬੂ ਨੂੰ, ਬਾਈ ਜੀ ਤੁਸੀਂ ਤਾਂ ਕਹਿੰਦੇ ਸੀ ਵੀ ਸੋਹੀ ਇੰਨੇ ਸਾਲਾਂ ਦਾ ਹੋ ਗਿਆ, ਇੰਨੀ ਉਮਰ ਹੋ ਗਈ। ਓਏ ਤੇਰਾ ਪਿਓ ਛੜਾ ਹੈ। ਹੈਂ? ਜਦੋਂ ਅਮਲੀ ਦਾ ਹੱਥ ਫਿਰ ਜਾਵੇ, ਮੁੱਠੀ ਭਰ ਕੇ ਨਰੋਈ ਪਾਵੇ, ਉਹਨੂੰ ਅਜੇ ਵੀ ਸਬਰ ਨਾ ਆਵੇ, ਕਰ ਲੈਂਦਾ ਕਾਲੀ ਕੱਟ ਭੈਣੇ ਨਹੀਂ ਦਿੱਤੇ ਚਾਹ ਚੰਦਰੀ ਨੇ, ਪੱਟ ਭੈਣੇ ਨਹੀਂ ਦਿੱਤੇ ਚਾਹ ਚੰਦਰੀ ਨੇ।
ਇੱਕ ਹੋਰ ਗੱਲ ਵੀ ਪੁੱਛਣੀ ਹੈ, ਜਿਵੇਂ ਇਸ ਉਮਰ ਦੇ ਵਿੱਚ ਆ ਕੇ ਜਿਵੇਂ ਫਿਲਮ ਦੇ ਵਿੱਚ ਤੁਸੀਂ ਨੂਰੀ ਜੀ ਨਾਲ ਡਾਂਸ ਕਰਦੇ ਹੋ, ਉਹ ਅੰਦਰੋਂ ਨਿਕਲਦਾ, ਉਹ ਜ਼ਿੰਦਗੀ ਦੇ ਵਿੱਚ ਵੀ ਕਿਤੇ ਨਾ ਕਿਤੇ ਸੋਹੀ ਸਾਹਿਬ ਉਹ ਮਿਸ ਕਰਦੇ ਨੇ, ਉਹ ਉਹ ਵੀ ਆਪਾਂ ਤੜਕੇ ਲੜਕੇ ਹੱਥ ਨੇ ਇੱਕੋ ਜਿਹੇ ਵਾਲਾ?
ਨਹੀਂ ਨਹੀਂ, ਉਹ ਸੋਹੀ ਬਹੁਤ ਖੁਸ਼ ਹੈ।
ਛੜਾ ਰਹਿ ਕੇ।
ਹਾਂ, ਛੜਾ ਰਹਿ ਕੇ।
ਅੱਛਾ,
ਮੈਂ ਦੱਸਦਾ, ਮੈਂ ਬੱਬੂ ਮਾਨ ਨਾਲ ਫਿਲਮ ਕਰ ਰਿਹਾ ਸੀ ਬਾਜ਼।
ਠੀਕ ਹੈ ਜੀ।
ਬਾਜ਼ 'ਚ ਜਿਹੜੇ ਬੱਬੂ ਦੇ ਆਸ-ਪਾਸ ਪੰਜ ਸੱਤ ਬੰਦੇ ਹਮੇਸ਼ਾ ਹੀ ਹੁੰਦੇ ਨੇ।
ਜੀ ਜੀ।
ਮੈਂ ਇੱਕ ਸ਼ਾਟ ਦੇ ਕੇ ਨਿਕਲਿਆ ਬੱਬੂ ਨਾਲ, ਬਾਹਰ ਆਇਆ, ਬੜਾ ਜਿਹੜੀ ਮੂਵਮੈਂਟ ਸੀ ਬੜੀ ਸ਼ਾਰਪ ਸੀ ਮੇਰੀ।
ਠੀਕ ਹੈ।
ਤੇ ਉਹ ਮੁੰਡੇ ਕਹਿੰਦੇ ਬੱਬੂ ਨੂੰ, ਬਾਈ ਜੀ ਤੁਸੀਂ ਤਾਂ ਕਹਿੰਦੇ ਸੀ ਵੀ ਸੋਹੀ ਇੰਨੇ ਸਾਲਾਂ ਦਾ ਹੋ ਗਿਆ, ਇੰਨੀ ਉਮਰ ਹੋ ਗਈ। ਓਏ ਤੇਰਾ ਪਿਓ ਛੜਾ ਹੈ।
ਅੱਛਾ, ਹੂੰ, ਠੀਕ ਹੈ।
ਹੈਂ, ਇਹ ਗੱਲ ਹੈ, ਸਮਝ ਗਿਆ ਨਾ? ਤੋ ਇਸ ਕਰਕੇ ਬਹੁਤ ਐਨਰਜੀ ਲੈਵਲ।
ਅੱਛਾ, ਫਿਰ ਤਾਂ ਤੁਹਾਨੂੰ ਕੋਈ ਨਹੀਂ ਛੜਿਆਂ ਦੀ ਕੋਈ ਕਮੇਟੀ ਦਾ ਪ੍ਰਧਾਨ ਬਣਾਵਾਂਗੇ ਆਪਾਂ।
ਹਾਂ, ਉਹ ਕੋਈ ਫਿਲਮ ਫਿਲਮ 'ਚ ਬਣ ਸਕਦਾ ਜੇ ਕੋਈ ਜੇ ਕੋਈ ਇਹ ਇਹੋ ਜਿਹੀ ਫਿਲਮ ਬਣੇ, ਮੈਂ ਮੈਂ ਇਹ ਇਹੋ ਜਿਹੇ ਕਿਰਦਾਰ ਨੂੰ ਮੈਂ ਪਿਆਰ ਕਰੂੰਗਾ।
ਹੂੰ,
ਉਹ ਸੋਹੀ ਬਹੁਤ ਖੁਸ਼ ਹੈ।
ਛੜਾ ਰਹਿ ਕੇ।
ਹਾਂ, ਛੜਾ ਰਹਿ ਕੇ। ਮੁੰਡੇ ਕਹਿੰਦੇ ਬੱਬੂ ਨੂੰ, ਬਾਈ ਜੀ ਤੁਸੀਂ ਤਾਂ ਕਹਿੰਦੇ ਸੀ ਵੀ ਸੋਹੀ ਇੰਨੇ ਸਾਲਾਂ ਦਾ ਹੋ ਗਿਆ, ਇੰਨੀ ਉਮਰ ਹੋ ਗਈ। ਓਏ ਤੇਰਾ ਪਿਓ ਛੜਾ ਹੈ।
ਅੱਛਾ,
ਹੈਂ? ਜਦੋਂ ਅਮਲੀ ਦਾ ਹੱਥ ਫਿਰ ਜਾਵੇ, ਮੁੱਠੀ ਭਰ ਕੇ ਨਰੋਈ ਪਾਵੇ, ਉਹਨੂੰ ਅਜੇ ਵੀ ਸਬਰ ਨਾ ਆਵੇ, ਕਰ ਲੈਂਦਾ ਕਾਲੀ ਕੱਟ ਭੈਣੇ ਨਹੀਂ ਦਿੱਤੇ ਚਾਹ ਚੰਦਰੀ ਨੇ, ਪੱਟ ਭੈਣੇ ਨਹੀਂ ਦਿੱਤੇ ਚਾਹ ਚੰਦਰੀ ਨੇ।
ਇੱਕ ਹੋਰ ਗੱਲ ਵੀ ਪੁੱਛਣੀ ਹੈ, ਜਿਵੇਂ ਇਸ ਉਮਰ ਦੇ ਵਿੱਚ ਆ ਕੇ ਜਿਵੇਂ ਫਿਲਮ ਦੇ ਵਿੱਚ ਤੁਸੀਂ ਨੂਰੀ ਜੀ ਨਾਲ ਡਾਂਸ ਕਰਦੇ ਹੋ, ਉਹ ਅੰਦਰੋਂ ਨਿਕਲਦਾ, ਉਹ ਜ਼ਿੰਦਗੀ ਦੇ ਵਿੱਚ ਵੀ ਕਿਤੇ ਨਾ ਕਿਤੇ ਸੋਹੀ ਸਾਹਿਬ ਉਹ ਮਿਸ ਕਰਦੇ ਨੇ, ਉਹ ਉਹ ਵੀ ਆਪਾਂ ਤੜਕੇ ਲੜਕੇ ਹੱਥ ਨੇ ਇੱਕੋ ਜਿਹੇ ਵਾਲਾ?
ਨਹੀਂ ਨਹੀਂ, ਉਹ ਸੋਹੀ ਬਹੁਤ ਖੁਸ਼ ਹੈ।
ਛੜਾ ਰਹਿ ਕੇ।
ਹਾਂ, ਛੜਾ ਰਹਿ ਕੇ।
ਅੱਛਾ,
ਮੈਂ ਦੱਸਦਾ, ਮੈਂ ਬੱਬੂ ਮਾਨ ਨਾਲ ਫਿਲਮ ਕਰ ਰਿਹਾ ਸੀ ਬਾਜ਼।
ਠੀਕ ਹੈ ਜੀ।
ਬਾਜ਼ 'ਚ ਜਿਹੜੇ ਬੱਬੂ ਦੇ ਆਸ-ਪਾਸ ਪੰਜ ਸੱਤ ਬੰਦੇ ਹਮੇਸ਼ਾ ਹੀ ਹੁੰਦੇ ਨੇ।
ਜੀ ਜੀ।
ਮੈਂ ਇੱਕ ਸ਼ਾਟ ਦੇ ਕੇ ਨਿਕਲਿਆ ਬੱਬੂ ਨਾਲ, ਬਾਹਰ ਆਇਆ, ਬੜਾ ਜਿਹੜੀ ਮੂਵਮੈਂਟ ਸੀ ਬੜੀ ਸ਼ਾਰਪ ਸੀ ਮੇਰੀ।
ਠੀਕ ਹੈ।
ਤੇ ਉਹ ਮੁੰਡੇ ਕਹਿੰਦੇ ਬੱਬੂ ਨੂੰ, ਬਾਈ ਜੀ ਤੁਸੀਂ ਤਾਂ ਕਹਿੰਦੇ ਸੀ ਵੀ ਸੋਹੀ ਇੰਨੇ ਸਾਲਾਂ ਦਾ ਹੋ ਗਿਆ, ਇੰਨੀ ਉਮਰ ਹੋ ਗਈ। ਓਏ ਤੇਰਾ ਪਿਓ ਛੜਾ ਹੈ।
ਅੱਛਾ, ਹੂੰ, ਠੀਕ ਹੈ।
ਹੈਂ, ਇਹ ਗੱਲ ਹੈ, ਸਮਝ ਗਿਆ ਨਾ? ਤੋ ਇਸ ਕਰਕੇ ਬਹੁਤ ਐਨਰਜੀ ਲੈਵਲ।
ਅੱਛਾ, ਫਿਰ ਤਾਂ ਤੁਹਾਨੂੰ ਕੋਈ ਨਹੀਂ ਛੜਿਆਂ ਦੀ ਕੋਈ ਕਮੇਟੀ ਦਾ ਪ੍ਰਧਾਨ ਬਣਾਵਾਂਗੇ ਆਪਾਂ।
ਹਾਂ, ਉਹ ਕੋਈ ਫਿਲਮ ਫਿਲਮ 'ਚ ਬਣ ਸਕਦਾ ਜੇ ਕੋਈ ਜੇ ਕੋਈ ਇਹ ਇਹੋ ਜਿਹੀ ਫਿਲਮ ਬਣੇ, ਮੈਂ ਮੈਂ ਇਹ ਇਹੋ ਜਿਹੇ ਕਿਰਦਾਰ ਨੂੰ ਮੈਂ ਪਿਆਰ ਕਰੂੰਗਾ।
ਹੂੰ।